ਸਰ ਸਾਨੂੰ ਪਿਛਲੇ ਲੰਮੇ ਸਮੇਂ ਤੋਂ ਹੋਸਟਲ ਸਬੰਧੀ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਐ 22 ਰੁਪਏ ਤੋਂ 32 ਰੁਪਏ ਸਿੱਧਾ 5 ਰੁਪਏ ਮੈਸ ਦੀ ਜਿਹੜੀ ਡਾਈਟ ਆ ਉਹਦੇ ਰੇਟ ਚ ਵਾਧਾ ਕਰ ਦਿੱਤਾ ਇਹਦਾ ਕੋਈ ਨੋਟਿਸ ਨਹੀਂ ਆਇਆ ਬਿਲਕੁਲ ਕਿਸੇ ਸਟੂਡੈਂਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਮੇਰਾ ਨਾਮ ਹੈ ਦਿਲਪ੍ਰੀਤ ਐਕਟਿਵ ਸਰ ਸਾਨੂੰ ਪਿਛਲੇ ਲੰਬੇ ਸਮੇਂ ਤੋਂ ਹੋਸਟਲ ਸਬੰਧੀ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸੀਗੀਆਂ ਜਿਵੇਂ ਇਸ ਵਾਰ ਇਹਨਾਂ ਨੇ ਕੀਤਾ 27 ਰੁਪਏ ਤੋਂ 32 ਰੁਪਏ ਸਿੱਧਾ 5 ਰੁਪਏ ਮੈਸ ਦੀ ਜਿਹੜੀ ਡਾਈਟ ਆ ਉਹਦੇ ਰੇਟ ਵਿੱਚ ਵਾਧਾ ਕਰਤਾ ਇਹਦਾ ਕੋਈ ਨੋਟਿਸ ਨਹੀਂ ਆਇਆ ਬਿਲਕੁਲ ਕਿਸੇ ਸਟੂਡੈਂਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ ਇਹ ਤੁਸੀਂ ਦੇਖੀਏ ਪਹਿਲਾਂ ਤਾਂ 27 ਰੁਪਏ 'ਚ ਰੋਟੀ ਹੈ ਕਹਿੰਦੇ ਵੀ 32 ਰੁਪਏ ਕਰਕੇ ਅਸੀਂ ਕੁਆਲਿਟੀ ਵਧਾਵਾਂਗੇ ਮਤਲਬ ਇਹਦਾ ਮਤਲਬ ਕੀ ਆ ਇਹਦਾ ਮਤਲਬ ਆ ਵੀ 27 ਰੁਪਏ 'ਚ ਪਹਿਲਾਂ ਹੀ ਕੁਆਲਿਟੀ ਨਹੀਂ ਸੀ ਦੇ ਰਹੇ ਆ ਆਪ ਮੰਨ ਰਹੀ ਆ ਦੂਜੀ ਗੱਲ ਜਿਹੜੀ 5 ਰੁਪਏ ਇਹਨਾਂ ਨੇ ਵਿਦਿਆਰਥੀਆਂ ਲਈ ਤਾਂ ਪੀਸਾ ਵੀ ਮਹਿੰਗੀਆਂ ਹੋ ਰਹੀਆਂ ਉਹਨਾਂ ਦੇ ਹੋਰ ਖਰਚੇ ਵੀ ਵੱਧ ਰਹੇ ਆ ਇਹਦਾ ਕੰਪਨਸੇਸ਼ਨ ਸਰਕਾਰਾਂ ਕਰਨ ਇਹਦਾ ਕੰਪਨਸੇਸ਼ਨ ਯੂਨੀਵਰਸਿਟੀ ਪਰਿਸ਼ਾਦਨ ਕਰੇ ਵਿਦਿਆਰਥੀ ਦਾ ਕੰਪਨਸੇਸ਼ਨ ਕਿਉਂ ਕਰਨਾ ਇਹਦੇ 'ਚ ਇਹ ਗੱਲ ਵੀ ਆ ਅੱਜ ਵੀ ਬਹੁਤ ਸਾਰੇ ਵਿਦਿਆਰਥੀ ਉਹ ਆ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਸੀ ਜਾਣਦੇ ਆ ਜਿਹੜੇ ਇੱਕ ਸਮਾਂ ਰੋਟੀ ਵੀ ਨਹੀਂ ਖਾਂਦੇਗੇ ਕਿਉਂਕਿ ਡਾਈਟ ਲਗਾਤਾਰ ਮਹਿੰਗੀ ਹੋ ਰਹੀ ਆ 35 ਰੁਪਏ ਇੱਕ ਸਮਾਂ ਰੋਟੀ ਖਾ ਕੇ ਪੂਰਾ ਨਹੀਂ ਪੈਂਦਾ ਅਸੀਂ ਵੀ ਜਾਣਦੇ ਆ ਇੰਨੀ ਮਹਿੰਗਾਈ ਦਾ ਸਮਾਂਗਾ ਇਹ ਤੋਂ ਬਿਨਾ ਵੀ ਸਾਡੇ ਹੋਸਟਲ ਦੀਆਂ ਬਹੁਤ ਸਾਰੀਆਂ ਦਿੱਕਤਾਂ ਜਿਵੇਂ ਅਸੀਂ ਦੇਖ ਲਈਏ ਵੀ ਜਿਹੜੇ ਕਮਰੇ ਆ ਉਹਦੇ ਚ ਅਸੀਂ 2-2 ਬਿਲਕੁਲ ਔਖੇ ਐਡਜਸਟ ਕਰਦੇ ਆ ਜਦੋਂ ਸਾਡੇ ਕੋਲ ਇਕੁਅਲ ਮਾਰੀ ਆ ਕਿਉਂਕਿ ਨਵੇਂ ਹੋਸਟਲਾਂ ਦੇ ਉਤਾਰੀ ਵਾਲੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਗ੍ਰਾਂਟ ਆਉਂਦੀ ਆ ਗ੍ਰਾਂਟ ਮੁੜ ਜਾਂਦੀ ਆ ਪਰ ਇਹ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਤੇ ਕੁੜੀਆਂ 2-2 ਬੈੱਡ ਤੇ 4-4 ਰਹਿਣ ਲਈ ਮਜਬੂਰ ਕਰਦੇ ਆ ਬੈੱਡ ਤੱਕ ਨਹੀਂ ਦਿੰਦੇ ਕੋਈ ਅਲਮਾਰੀ ਨਹੀਂ ਦਿੰਦੇ ਇਹ ਸਾਡਾ ਮਸਲਾ ਹੈਗਾ ਇਹ ਤੋਂ ਬਿਨਾ ਹੋਸਟਲ 'ਚ ਸਫਾਈ ਵਾਸ਼ਰੂਮਾਂ ਦੀ ਲਗਾਤਾਰ ਬਲਾਕੇਜ ਆ ਵਾਸ਼ਬੇਸਿਨ ਲਗਾਤਾਰ ਬਲੌਕ ਹੁੰਦੇ ਆ ਕੱਲ ਡੀਪਰ ਤੋਂ ਡੀਨ ਮੈਮ ਆਉਂਦੇ ਆ ਇਨਸਪੈਕਸ਼ਨ ਲਈ ਇੱਕ ਵਾਸ਼ਰੂ ਵੇ ਸਾਡੇ ਹੋਸਟਲ ਦਾ ਰੀਡਿੰਗ ਰੂਮ ਆ ਇੰਨੀ ਸਫੋਕੇਸ਼ਨ ਆ ਉਥੇ ਉਥੇ ਏਸੀ ਦਾ ਕੋਈ ਪ੍ਰਬੰਧ ਨਹੀਂ ਵੈਂਟੀਲੇਸ਼ਨ ਦਾ ਕੋਈ ਪ੍ਰਬੰਧ ਨਹੀਂ 10 ਮਿੰਟ ਖੜਿਆ ਨਹੀਂ ਜਾਂਦਾ ਉਥੇ ਪੜਨਾ ਤਾਂ ਬਹੁਤ ਦੂਰ ਦੀ ਗੱਲ ਆ ਨਾ ਸਾਰੇ ਹੋਸਟਲ 'ਚ ਵਾਈਫਾਈ ਦਾ ਪ੍ਰਬੰਧ ਆ వాటర్ কুলਰ ਆ 650 ਦੀ ਕੈਪੈਸਿਟੀ ਆ ਹੋਸਟਲ ਦੀ ਇੱਕ వాటర్ কুলਰ ਆ ਉਹਦੇ 'ਚ ਵੀ ਢੰਗ ਨਾਲ ਪੂਰਾ ਪਾਣੀ ਨਹੀਂ ਆਉਂਦਾ ਅਸੀਂ 1 ਲੀਟਰ ਦੀ ਬੋਤਲ ਭਰਨੀ ਹੋਵੇ ਅੱਧਾ ਅੱਧਾ ਘੰਟਾ ਸਾਨੂੰ ਉਥੇ ਲੱਗ ਜਾਂਦਾ ਇਹ ਸਾਰੇ ਮਸਲੇ ਤੇ ਅਸੀਂ 2 ਦਿਨਾਂ ਤੋਂ ਪਿੱਛਾ ਤਿੱਖਾ ਸੰਘਰਸ਼ ਵਿੱਢਿਆ ਹੋਇਆ ਸੀ ਪਹਿਲਾਂ ਅਸੀਂ ਵਾਰਡਨ ਮੈਮ ਦਾ ਘਰ ਘੇਰਦੇ ਆ ਉੱਥੇ ਅਸੀਂ ਉਹਨਾਂ ਤੋਂ ਸਵਾਲ ਕਰਦੇ ਆ ਉੱਥੇ ਸਾਨੂੰ ਇੱਕ ਦਿਨ ਦਾ ਸਮਾਂ ਦਿੰਦੇ ਆ ਵਰਕਿੰਗ ਆਰ 5 ਘੰਟੇ ਤੱਕ ਅਸੀਂ ਉਹਨਾਂ ਦਾ ਉਡੀਕ ਕਰਦੇ ਆ ਵੀ ਕੋਈ ਕੰਮ ਹੋਊਗਾ ਹੋਊਗਾ ਵਿਦਿਆਰਥੀਆਂ ਦੇ ਦਬਾਅ ਸਦਕਾ ਜਦੋਂ ਅਸੀਂ 1 ਵਜੇ ਦੀ ਕਾਲ ਦੇ ਦਿੰਦੇ ਆ ਵੀ 7 ਵਜੇ ਅਸੀਂ ਮਾਰਚ ਕਰਾਂਗੇ ਉਸ ਤੋਂ ਬਾਅਦ ਇਹ ਪ੍ਰਸ਼ਾਸਨ ਜਿਹੜਾ ਹਰਕਤ ਚ ਆਉਂਦਾ ਮੀਟਿੰਗਾਂ ਕਰਦਾ ਸਫਾਈਆਂ ਹੋਈਆਂ ਸ਼ੁਰੂ ਹੁੰਦੀਆਂ ਪਰ ਪੱਕਾ ਪ੍ਰਬੰਧ ਕੋਈ ਵੀ ਨਹੀਂ ਕਰਦਾ ਇਸ ਲਈ ਵਿਦਿਆਰਥੀ ਰੋਜ਼ ਆ ਕੇ ਕੱਲ੍ਹ ਸ਼ਾਮ ਨੂੰ ਮਾਰਚ ਕਰਦੇ ਆ ਫਿਰ ਮਾਰਚ ਹੁੰਦਾ ਉੱਥੇ ਵੀ ਸਾਨੂੰ ਅਥਾਰਟੀ ਮਿਲਦੀ ਨਹੀਂ ਅਸੀਂ ਉਸ ਤੋਂ ਬਾਅਦ ਵਾਪਸ ਆਉਂਨੇ ਆ ਇਹਨਾਂ ਨੂੰ ਸਵਾਲ ਕਰਨਾ ਆਏ ਸੀ ਮਿਲਣ ਆਏ ਸੀਗੇ ਉੱਥੋਂ ਜਿਹੜਾ ਪ੍ਰਸ਼ਾਸਨ ਦਾ ਰਵਈਆ ਇੰਨਾ ਬੁਰਾ ਸੀਗਾ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਹੁਣ ਮਿਲਿਆ ਇਹ ਉੱਥੋਂ ਸਾਡੇ ਨਾਰਿਆਂ ਅਸੀਂ ਸਾਡਾ ਵਿਦਿਆਰਥੀਆਂ ਦਾ ਰੋ ਹੈ ਇਹ ਗੁੱਸਾ ਨਾਰਿਆਂ ਦੇ ਰੂਪ ਜਿਹੜਾ ਅਸੀਂ ਪ੍ਰਗਟ ਕਰਦੇ ਆ ਜਿਹੜਾ ਕੱਲ ਵੀ ਇਹਨਾਂ ਨੇ ਉੱਥੇ ਇਨਸਪੈਕਸ਼ਨ ਵੇਲੇ ਵੀ ਕਿਹਾ ਵੀ ਨਾਰਿਆਂ ਨੂੰ ਸਿੱਧਾ ਇਹਨਾਂ ਨੇ ਬਕਵਾਸ ਕਿਹਾ ਨਾਰੇ ਲਾਉਣਾ ਸਾਡਾ ਜਮਹੂਰੀ ਹੱਕ ਹੈਗਾ ਅਸੀਂ ਜਿੱਥੇ ਸਾਡਾ ਮਸਲਾ ਸੀ ਉੱਥੇ ਬੋਲਾਂਗੇ ਅਸੀਂ ਉੱਥੇ ਨਾਰੇ ਮਾਰਾਂਗੇ ਪਰ ਇਹ ਇਹਨਾਂ ਨੂੰ ਇਹ ਬਕਵਾਸ ਲੱਗਦੀ ਆ ਅੱਜ ਵੀ ਨਾਰਿਆਂ ਤੋਂ ਭੱਜੇ ਆ ਇੱਥੋਂ ਆਫਿਸ ਤੋਂ ਇਹ ਭੱਜੇ ਆ ਉਥੇ ਗਰਾਊਂਡ ਤੱਕ ਜਾਂਦੇ ਆ ਵਿਦਿਆਰਥੀ ਘੇਰ ਕੇ ਵਾਪਸ ਲੈ ਕੇ ਆਉਂਦੇ ਆ ਤੇ ਹਲੇ ਤੱਕ ਸਾਡਾ ਜਿਹੜਾ ਮਸਲਾ ਇਹ ਅਸੀਂ ਟੈਂਡਰ ਇਥੋਂ ਕੈਨਸਲ ਇਹਨਾ ਕਹਿਤਾ ਹੈਗਾ ਉਦੋਂ ਬਿਨਾ ਮੈਸ ਡਾਈਟ ਅਸੀਂ 27 ਰੁਪਏ ਸਾਡੀ ਮੰਗ ਆ ਕਿ ਹੋਵੇ ਜਿਹੜੇ ਬਾਕੀ ਸਾਰੇ ਮਸਲੇ ਆ ਉਹ ਵੀ ਸਾਡੇ ਮਸਲੇ ਇਹ ਤਰੰਤ ਹੱਲ ਕੀਤੇ ਜਾਣ ਜੇ ਨਹੀਂ ਹੁੰਦਾ ਤਾਂ ਵਿਦਿਆਰਥੀ ਇਦੋਂ ਬਾਅਦ ਦੂਜੇ ਹੋਸਟਾਂ 'ਚ ਵੀ ਕਿਉਂਕਿ ਸਾਰੇ ਸੇਮ ਮਸਲੇ ਆ ਅਸੀਂ ਸਾਰੇ ਦੂਜੇ ਹੋਸਟਾਂ ਤੋਂ ਵੀ ਇਕੱਠੇ ਹੋ ਕੇ ਟਿੱਕਾ ਸੰਘਰਸ਼ ਕਰਾਂਗੇ ਵੀ ਵੀ ਟ੍ਰਾਈ ਟੂ ਰਿਜ਼ੋਲਵ ਦ ਇਸ਼ੂਜ਼ ਦੈਟਸ ਹਰ ਅਥਾਰਟੀ ਸਾਰੀਆਂ ਬੈਠੀਆਂ ਤੁਹਾਡੇ ਸਾਹਮਣੇ ਸਾਰੀ ਬੈਠ ਨਹੀਂ ਬਲਕਿ ਮੈਂ ਬਾਈਟ ਦੇਣਾ ਹੀ ਨਹੀਂ ਚਾਹ ਰਹੀ ਬਿਕੋਜ਼ ਯੂ ਟ੍ਰਾਈ ਟੂ ਸੀ ਬੱਚਿਆਂ ਦੇ ਇਸ਼ੂ ਤੇ ਬੋਲਣਾ ਨਹੀਂ ਚਾਹਦੇ ਤੁਸੀਂ ਕੋਈ ਕੁਐਸਚਨ ਪੁੱਛੋਗੇ ਤਾਂ ਦੱਸਾਂ ਜੀ ਜੀ ਇਫ ਯੂ ਹੈਵ ਕਮ ਇਫ ਯੂ ਹੈਵ ਕਮ ਨਹੀਂ ਬੇਸਿਕਲੀ ਐਟ ਦ ਮੋਮੈਂਟ ਆਈ ਏਮ ਨਾਟ ਇਨ ਅ ਪੋਜੀਸ਼ਨ ਟੂ ਕਮੈਂਟ ਬਿਕੋਜ਼ ਆਈ ਏਮ ਟ੍ਰਾਈਂਗ ਟੂ ਰਿਜ਼ੋਲਵ ਦਿਸ ਆਈ ਵੁੱਡ ਡੈਫੀਨਿਟਲੀ In what capacity, I have you come to ask me? That is an issue. I would not I like to comment on anything. on anything. Not at all, because we are trying to be holding a meeting for that reason. We are doing that. Because that is also an issue, because I have just taken the charge in the last 10 days. I came on 18th. कुछ है, बहुत ही नहीं है बट वट एवर इज देयर वी ट्राई कॉन्ट से प्लीजी प्लीज डू नॉट आई विमेंट आई नो वट इज द रीजन सी ऑल ऑफ देर I will not like to say anything until I am able to resolve it. Yes, yes, we, I visited the hostel day before also, but I would not to, like to quit. Even our madam had visited the hostel in academy, but we are trying to resolve the issue. No, I, think, we can't, I cannot say at the moment, because something else is also coming up in this, that it is not from the mess alone. It has to be something else it's there is something behind it. so at the moment i will yeah, not like I it. Say, uh, obviously, that, problem, obviously. Not uh, that has to be seen because i just took the charge in the last 10 days and why these things were not resolved earlier has to be seen. Uh -huh. i have been to the, i visited number of all the hostels, hospitals. they're saying, yeah, the. ਸਾਰੇ ਬੱਚੇ ਕਹਿ ਰਹੇ ਆ ਜੀ ਖਾਣੇ ਦੀ ਸਮੱਸਿਆ ਹੈ ਲੇਕਿਨ ਉਸ ਦੇ ਬਾਰੇ ਆਲਰੇਡੀ ਵਰਕਆਊਟ ਹੋ ਰਿਹਾ ਸੀਗਾ ਔਰ ਉਸ ਵਰਕਆਊਟ ਦੇ ਵਿੱਚ ਇੱਕ ਇਹ ਇਸ਼ੂ ਸੀਗਾ ਔਰ ਉਸ ਇਸ਼ੂ ਨੂੰ ਅਸੀਂ ਰਿਸੋਲਵ ਕਰ ਰਹੇ ਸੀ ਤੇ ਅੱਜ ਇਹ ਗੱਲ ਸਾਹਮਣੇ ਆ ਬੱਚੇ ਕਹਿ ਰਹੇ ਕਿ ਡੀਮੈਮ ਨੂੰ ਮਿਲਦੇ ਆ ਪਰ ਡੀਮੈਮ ਆਪੀ ਚੇਅਰ ਛੱਡ ਕੇ ਦੂਸਰੇ ਜਗ੍ਹਾ ਚਲੇ ਜਾਂਦੇ ਆ ਤੇ ਉਹਨਾਂ ਨੇ ਪਿੱਛੇ ਇਹ ਬਿਲਕੁਲ ਗਲਤ ਹੈ ਇਹ ਬਿਲਕੁਲ ਜੇ ਉਹ ਅਗਰ ਨਾਅਰੇਬਾਜੀ ਕਰ ਰਹੇ ਕਿ ਸਾਡਾ ਜੁਗਰ ਦਾ ਹੱਕ ਹੈ ਤੇ ਉਹਨੂੰ ਕਹਿ ਰਹੇ ਆ I will not comment I will not comment at all because I went to see the hostel and at the moment first so we pani da issue si we have resolved the issue of water jehda si mata jehda yuko wala hostel si je issue resolve karan di chah na hundi to issue the resolve nahi si hunga do din laga ke oh vi issue resolve hoya ho nay gallan samne aa rahi hain use resolve karan di koshish kar but i will not like to comment on anything because there could be something behind it which at the moment i don't know.